Punjab ਦੇ ਵਿੱਚ ਜਿਹੜੀ ਹੜ੍ਹਾਂ ਦੇ ਹਾਲਾਤ ਨੇ, ਉਹ ਗੰਭੀਰ ਹੁੰਦੇ ਜਾ ਰਹੇ ਨੇ ਦਿਨ ਬ ਦਿਨ। ਤੁਸੀਂ ਦੇਖਿਆ ਹੋਣਾ ਹੈ ਕਿ ਬਹੁਤ ਸਾਰੇ ਜ਼ਿਲ੍ਹੇ ਮੁਕੰਮਲ ਤੌਰ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਏ। ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਥੋੜਾ ਜਿਹਾ ਪਾਰਟ ਮੋਗੇ ਦਾ ਹੈ, ਥੋੜਾ ਜਿਹਾ Jalandhar, ਸੋ ਕਾਫੀ ਇਵਨ ਘੱਗਰ ਵੀ ਜਿਹੜੀ ਹੈ ਪਰਲੇ ਪਾਸੇ ਪਟਿਆਲਾ, ਉਹ ਵੀ ਨੱਕੋ ਨੱਕ ਵਗ ਰਹੀ ਹੈ। ਹੁਣੇ ਹੁਣੇ ਹੀ ਮੈਨੂੰ ਫੋਨ ਆਇਆ ਜੀਰੇ ਤੋਂ, ਜੀਰਾ ਸਾਹਿਬ ਨੇ ਦੱਸਿਆ ਕਿ ਦੋ ਬੰਨ ਟੁੱਟ ਗਏ ਤੇ ਮੇਰਾ ਹੋਰ ਤੀਹ ਪੈਂਤੀ ਹਜ਼ਾਰ ਏਕੜ ਦਾ ਨੁਕਸਾਨ ਹੋ ਸਕਦਾ। ਸੋ ਸਾਨੂੰ ਜਿੱਥੋਂ ਸੁਣਨ ਨੂੰ ਮਿਲਦਾ ਹੈ ਕਿ ਉੱਨੀ ਸੌ ਅਠਾਸੀ ਤੋਂ ਬਾਅਦ ਇਸ ਤਰ੍ਹਾਂ ਦਾ ਪਾਣੀ ਪਹਿਲੀ ਵਾਰੀ ਜਿਹੜੀ ਮਾਰ ਕੀਤੀ। ਮੈਂ ਉਹਦੇ ਤੇ ਨਹੀਂ ਜਾਣਾ ਚਾਹੁੰਦਾ ਵੀ ਇਹ ਕਿਉਂ ਬਣੇ ਹਾਲਾਤ, ਪਰ ਹਾਂ ਇੱਕ ਗੱਲ 'ਚ ਹੀ ਗੱਲ ਨਿਬੇੜਨੀ ਚਾਹੁੰਦਾ, ਕਿਉਂਕਿ ਇਹ ਨੁਕਤਾਚੀਨੀ ਜਾਂ ਕਿਸੇ ਨੂੰ ਨਿੰਦਣ ਦਾ ਸਮਾਂ ਨਹੀਂ ਹੈ। ਜਿਵੇਂ ਆਪਰੇਸ਼ਨ ਸੰਦੂਰ ਦੇ ਸਮੇਂ ਸਾਰਾ ਦੇਸ਼ ਨੇ ਇਕੱਠੇ ਹੋ ਕੇ ਲੜਾਈ ਲੜਨ ਦਾ ਸਮਾਂ ਹੈ, ਉਸੇ ਤਰ੍ਹਾਂ ਹੀ ਅੱਜ ਇਹ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕਜੁੱਟਤਾ ਦੇ ਨਾਲ Punjab ਨਾਲ ਤੇ Punjab ਦੇ ਲੋਕਾਂ ਨਾਲ ਤੇ ਖੜੇ ਹੋਣ ਦੀ ਲੋੜ ਹੈ। ਇਹ ਨੁਕਤਾਚੀਨੀ ਬਾਅਦ ਚ ਕਰਾਂਗੇ, ਮੈਨ ਮੇਡ ਹੈ, ਕੀ ਨੁਕਸ ਸੀ, ਕੀ ਸਰਕਾਰਾਂ ਦੀਆਂ ਗਲਤੀਆਂ ਰਹੀਆਂ। ਸੋ ਇਸ ਕਰਕੇ ਅਸੀਂ ਕੱਲ ਮੁਕਤਸਰ ਸਾਹਿਬ ਵਿੱਚ ਅਸੀਂ ਮੀਟਿੰਗ ਕੀਤੀ ਸੀ ਫਿਰੋਜ਼ਪੁਰ ਲੋਕ ਸਭਾ ਦੀ, ਜਿਹਦੇ ਵਿੱਚ ਡਿਊਟੀਆਂ ਲਾ ਦਿੱਤੀਆਂ ਗਈਆਂ ਵੱਖ-ਵੱਖ ਲੋਕਾਂ ਦੀਆਂ। ਪੰਜ ਛੇ ਬੰਦਿਆਂ ਦੀ ਅਸੀਂ ਕਮੇਟੀ ਬਣਾਤੀ, ਜ਼ਿਲ੍ਹਾ ਪੱਧਰੀ ਲੋਕ ਸਭਾ ਕਮੇਟੀ, ਜਿਹੜੀ ਕਿ ਜਾਇਜ਼ਾ ਲੈਣਗੇ ਵੀ ਕਿੱਥੇ ਕਿੱਥੇ ਕੀ ਕੀ ਚੀਜ਼ ਦੀ ਜ਼ਰੂਰਤ ਹੈ। ਉਹ ਵੀ ਅੱਜ ਤੁਹਾਨੂੰ ਨਾਮ ਮੈਂ ਦੱਸਾਂਗਾ। ਤੇ ਨਾਲ ਹੀ ਹਲਕਾ ਵਾਈਜ਼ ਵੀ ਦੋ ਦੋ ਤਿੰਨ ਤਿੰਨ ਬੰਦਿਆਂ ਦੇ ਨੰਬਰ ਜਾਰੀ ਕਰ ਦਿੱਤੇ ਗਏ ਹੈ ਕਿ ਹਲਕੇ ਦੇ ਵਿੱਚ ਵਿਧਾਨ ਸਭਾ ਵਾਈਜ਼ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਉਹਨਾਂ ਨਾਲ ਸੰਪਰਕ ਕਰੇ, ਉਹਨਾਂ ਨਾਲ ਜਿਹੜਾ ਸੰਪਰਕ ਹੋ ਜਾਊਗਾ ਫਿਰ ਉਹ ਸਾਡੀ ਜ਼ਿਲ੍ਹਾ ਪੱਧਰੀ ਕਮੇਟੀ ਨਾਲ, ਲੋਕ ਸਭਾ ਪੱਧਰੀ ਕਮੇਟੀ ਨਾਲ ਗੱਲ ਕਰਕੇ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਮੁਹੱਈਆ ਕਰਾਵਾਂਗੇ। ਸੋ ਨਾਲ ਹੀ ਨਾਲ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ ਹੈ, ਦੋ ਵਾਰ Punjab ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਦੇਸ਼ ਦੇ ਨੂੰ ਕਿ ਰਾਹਤ ਤੁਹਾਨੂੰ ਕੋਈ ਰਿਲੀਫ, ਫਲੱਡ ਰਿਲੀਫ ਤੇ ਇਹਨਾਂ ਨੂੰ ਕੋਈ ਪੈਕੇਜ ਦੀ ਅਨਾਉਂਸਮੈਂਟ ਕਰਨੀ ਚਾਹੀਦੀ। ਤੇ ਨਾਲ ਹੀ ਉਹਨਾਂ ਨੇ ਆਪਣੇ ਵਰਕਰਾਂ ਨੂੰ ਅਪੀਲ ਕੀਤੀ ਹੈ ਰਾਹੁਲ ਜੀ ਨੇ ਕਿ ਸਾਰੇ ਰਾਹਤ ਕਾਰਜਾਂ 'ਚ ਜੁਟ ਜਾਓ ਔਰ ਕੋਈ ਵੀ ਵਰਕਰ ਸਾਥੀ ਆਪਣੇ ਘਰੇ ਨਾ ਬੈਠੇ। ਕਾਂਗਰਸ ਹਰ ਸੰਭਵ ਮਦਦ ਜਿਹੜੇ ਹੜ੍ਹ ਪੀੜਤ ਲੋਕਾਂ ਦੀ ਕਰਦੀ ਦਿਖਣੀ ਚਾਹੀਦੀ। ਸੋ ਇਸੇ ਤਰ੍ਹਾਂ ਫਿਰ ਕੱਲ ਅਸੀਂ ਚਾਲੀ ਲੱਖ ਇਕਤਾਲੀ ਲੱਖ ਦੇ ਕਰੀਬ ਰੁਪਈਆ ਨਗਦ, ਜਿਹੜਾ ਜੋ ਅਸੀਂ ਪਹਿਲਾਂ ਕਿਹਾ ਸੀ ਵੀ ਤਨਖਾਹ ਚੋਂ ਤਿਲ ਫੁੱਲ ਭੇਟਾ ਆਪਦਾ ਦਸਵੰਜ ਕਾਂਗਰਸ ਦੇ ਲੋਕਾਂ ਨੇ ਫਿਰੋਜ਼ਪੁਰ ਦੀ ਲੋਕ ਸਭਾ ਵਾਸਤੇ ਕੱਢਿਆ ਤੇ ਪੱਚੀ ਲੱਖ ਰੁਪਈਆ ਸ਼ੇਰ ਸਿੰਘ ਘੁਬਾਇਆ ਜੀ ਨੇ ਆਪਦੇ ਨਿੱਜੀ ਫੰਡ ਚੋਂ ਦਿੱਤਾ। ਜਾਣੀ ਕਿ ਉੱਥੇ ਸਮੱਗਰੀ ਸਾਰੇ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਪਹੁੰਚਾਈ ਜਾਊਗੀ, ਤੁਹਾਨੂੰ ਪਤਾ ਲੱਗੇ। ਇਸੇ ਤਰ੍ਹਾਂ ਹੀ ਅੱਜ ਲੁਧਿਆਣਾ, ਕਿਉਂਕਿ ਬੇਟ ਦਾ ਏਰੀਆ ਥੋੜਾ ਥੋੜਾ ਉਧਰੋਂ ਬੁੱਢਾ ਦਰਿਆ ਹੈ, ਨੱਕੋ ਨੱਕ ਵਗ ਰਿਹਾ ਹੈ। ਸ਼ਹਿਰਾਂ ਦੇ ਵਿੱਚ ਵੀ ਪਿੱਛੇ ਦੋ ਤਿੰਨ ਦਿਨ ਪਹਿਲਾਂ ਆਪਣੇ ਸ਼ਹਿਰ ਦੇ ਵਿੱਚ ਵੀ ਓਵਰਫਲੋ ਹੋ ਗਿਆ ਸੀ, ਹੁਣ ਉਹ ਪਚਾਨਵੇਂ ਪਰਸੈਂਟ ਪਾਣੀ ਡਾਊਨ ਹੋ ਗਿਆ, ਕਿਤੇ ਇੱਕਾ ਦੁੱਕਾ ਹੈਗਾ। ਉਹਨਾਂ ਦੀਆਂ ਗਲੀਆਂ ਦੀ ਸਫਾਈ, ਉਹਨਾਂ ਦੇ ਘਰਾਂ ਦਾ ਜਿਹੜਾ ਮਾੜਾ ਮੋਟਾ ਨੁਕਸਾਨ ਹੋਇਆ ਉਹ ਸਾਰੇ ਵਾਸਤੇ ਅੱਜ, ਕਿਉਂਕਿ ਇੱਥੇ ਅਜੇ ਓਨੀ ਪਾਣੀ ਦੀ ਮਾਰ ਨਹੀਂ ਹੈ। ਇਹ ਵੀ ਜਗਰਾਉਂ ਦੇ ਵਿੱਚ ਛੱਤਾਂ ਚੋਣ ਲੱਗ ਪਈਆਂ ਲੋਕਾਂ ਦੀਆਂ ਬਾਰਿਸ਼ ਨਾਲ, ਦਾਖੇ 'ਚ ਜਿੱਥੇ ਸਾਡੇ ਸਾਥੀ ਲੱਗੇ ਹੋਏ ਆਪ ਦੇ ਲੈਵਲ ਤੇ ਤਰਪਾਲਾਂ ਦੇ ਰਹੇ ਆ, ਸੇਵਾ ਕਰ ਰਹੇ ਆ। ਪਰ ਅੱਜ ਬੱਤੀ ਲੱਖ ਰੁਪਏ ਦੀ ਨਗਦ ਰਕਮ ਸਾਰੇ ਕਾਂਗਰਸ ਦੇ ਮੋਢੀ ਆਗੂ ਸਹਿਬਾਨ ਜਿਹੜੇ ਲੋਕ ਸਭਾ ਦੇ, ਉਹਨਾਂ ਨੇ ਰਾਸ਼ੀ ਇਕੱਠੀ ਕੀਤੀ ਹੈ। ਨਾਲ ਹੀ ਮੈਂ ਇਹ ਗੱਲ ਕਹੀ ਹੈ ਕਿ ਪੱਚੀ ਲੱਖ ਰੁਪਈਆ ਇੱਥੇ ਜਿਹੜਾ ਵੀ ਆਪਣੇ ਅਖਤਿਆਰੀ ਹਿੱਸੇ ਚੋਂ, ਕਿਉਂਕਿ ਨੈਚੁਰਲ ਡਿਜ਼ਾਸਟਰ ਹੋ ਚੁੱਕਿਆ ਹੈ, ਉਹ ਲਾਵਾਂਗੇ। ਤਾਂ ਇਹ ਅਸੀਂ ਇੱਕ ਵਾਰੀ ਬੰਦੋਬਸਤ ਕੀਤਾ ਹੈ, ਜਿੱਥੇ ਜਿਹਨੂੰ ਜ਼ਰੂਰਤ ਹੋਏਗੀ ਔਰ ਜਿਸ ਚੀਜ਼ ਦੀ ਜ਼ਰੂਰਤ ਹੋਏਗੀ। ਜੇ ਕਿਸੇ ਨੂੰ ਮੱਛਰਦਾਨੀ ਦੀ ਜ਼ਰੂਰਤ ਹੈ ਉੱਥੇ ਮੱਛਰਦਾਨੀ ਪਹੁੰਚਾਵਾਂਗੇ, ਜੇ ਕਿਸੇ ਨੂੰ ਤਰਪਾਲ ਦੀ ਜ਼ਰੂਰਤ ਹੈ ਉੱਥੇ ਤਰਪਾਲ ਪਹੁੰਚਾਵਾਂਗੇ, ਜੇ ਕਿਸੇ ਨੂੰ ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ ਤਾਂ ਉਹ ਪਹੁੰਚਾਵਾਂਗੇ। ਜੇ ਕਿਤੇ ਕੋਈ ਬਹੁਤ ਵੱਡੀ ਆਫਤ ਆਈ ਵੀ ਹੈ, ਕਿਸੇ ਦਾ ਮਕਾਨ ਹੀ ਡਿੱਗ ਪਿਆ, ਉਹਦੇ ਵਿੱਚ ਵੀ ਤਿਲ ਫੁੱਲ ਭੇਟਾ ਜੋ ਯੋਗਦਾਨ, ਕਿਉਂਕਿ ਵਿਚਾਰੇ ਨੂੰ ਆਪਦਾ ਗੁਜ਼ਾਰਨ ਵਾਸਤੇ ਕਈਆਂ ਦੀਆਂ ਦਿਹਾੜੀਆਂ ਟੁੱਟ ਗਈਆਂ ਵਿਚਾਰੇ ਦੀਆਂ। ਸੋ ਇਹ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਮੁੱਚੀ ਲੋਕ ਸਭਾ ਦੀ ਸਾਡੀ ਲੀਡਰਸ਼ਿਪ ਇਹ ਕੰਮ ਕਰੇਗੀ। ਸੋ ਅੱਜ ਦੀ ਇਹੀ ਪ੍ਰੈਸ ਕਾਨਫਰੰਸ ਵਾਸਤੇ ਮੈਂ ਇੱਥੇ ਆਇਆ। ਇਸ ਤੋਂ ਬਾਅਦ ਅਸੀਂ ਵਿਜ਼ਿਟ ਵੀ ਕਰਾਂਗੇ, ਸੈਂਟਰਲ 'ਚ ਵੀ ਜਾਵਾਂਗੇ, ਈਸਟ 'ਚ ਵੀ ਜਾਣਾ ਹੈ, ਫਿਰ ਸੰਗੋਵਾਲ ਵੀ ਜਾਣਾ ਹੈ, ਤੇ ਕੱਲ ਨੂੰ ਫਿਰ ਹੁਸ਼ਿਆਰਪੁਰ ਤੇ ਫਿਰ ਅੰਮ੍ਰਿਤਸਰ ਤੇ ਤਰਨਤਾਰਨ ਸਾਹਿਬ ਵਿਖੇ ਜਿੱਥੇ ਜਿੱਥੇ ਪ੍ਰਭਾਵਿਤ ਹੈ। ਇਹਦੇ ਨਾਲ ਨਾਲ ਕਾਂਗਰਸ ਪਾਰਟੀ ਨੇ ਇੱਕ ਤਾਂ ਅੱਜ ਜਿਹੜੇ ਇੱਥੇ ਪੰਜ ਬੰਦਿਆਂ ਦੀ ਕਮੇਟੀ ਬਣਾਈ ਹੈ ਹਾਇਰ ਲੈਵਲ ਦੀ, ਲੋਕ ਸਭਾ ਲੈਵਲ ਦੀ, ਸੰਜੇ ਤਲਵਾਰ, ਬਲਵਿੰਦਰ ਬੈਂਸ, ਅਸ਼ਵਨੀ ਸਾਬਕਾ ਸਾਡੇ ਜ਼ਿਲ੍ਹਾ ਪ੍ਰਧਾਨ, ਡਾਵਰ ਸਾਹਿਬ ਤੇ ਵੈਦ ਸਾਹਿਬ, ਤੇ ਥੱਲੇ ਜਿਹੜੇ ਅਸੀਂ ਹਰ ਕਨਸਟੀਟਿਊਂਸੀ ਦੇ ਵਿੱਚ ਦੋ ਦੋ ਬੰਦੇ ਲਾਏ ਆ, ਜਿਨ੍ਹਾਂ ਦਾ ਅਸੀਂ ਤੁਹਾਨੂੰ ਮੀਡੀਆ ਨੂੰ ਆਪਦੇ ਪ੍ਰੈਸ ਨੋਟ ਦੇ ਵਿੱਚ ਨੰਬਰ ਦੇ ਦਿਆਂਗੇ, ਉਹਨਾਂ ਨਾਲ ਸੰਪਰਕ ਕਰਕੇ ਉਹ ਕਰ ਸਕਦੇ। ਇਹਦੇ ਨਾਲ ਨਾਲ ਸਾਰੇ Punjab ਦੇ ਲੀਡਰ ਸਾਹਿਬਾਨ, ਮੰਨ ਲਓ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੀਡਰ ਸਾਹਿਬਾਨ ਆ, ਉਹ ਤਿੰਨ ਤਿੰਨ ਜਿਹੜੇ ਕੰਟੈਸਟਡ ਜਾਂ ਮੰਤਰੀ ਰਹੇ, ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ, ਉਹ ਜ਼ਿਲ੍ਹੇ ਲਾ ਦਿੱਤੇ ਗਏ ਕਿ ਤੁਹਾਨੂੰ ਗੁਰਦਾਸਪੁਰ ਨਾਲ ਲਾਤਾ, ਕਿਸੇ ਨੂੰ ਤਰਨਤਾਰਨ ਨਾਲ ਲਾਤਾ, ਕਿਸੇ ਨੂੰ ਅਸੀਂ ਫਿਰੋਜ਼ਪੁਰ ਨਾਲ ਲਾਤਾ, ਕਿਸੇ ਨੂੰ ਮੋਗੇ ਨਾਲ ਲਾਤਾ, ਕਿਸੇ ਨੂੰ ਅੰਮ੍ਰਿਤਸਰ ਸਾਹਿਬ ਨਾਲ ਲਾਤਾ, ਕਿਸੇ ਨੂੰ ਪਠਾਨਕੋਟ ਨਾਲ ਲਾਤਾ। ਸੋ ਇਸ ਤਰ੍ਹਾਂ ਉਹ ਜਿਹੜੀ ਅਸੀਂ ਪੂਰੇ Punjab ਦੀ ਇੱਕ ਵੰਡ ਕਰਕੇ ਕਿ ਉੱਥੋਂ ਰਾਹਤ ਸਮੱਗਰੀ ਸਿੱਧੀ ਉਹਨਾਂ ਥਾਵਾਂ ਤੇ ਪਹੁੰਚੇ। ਜਿਵੇਂ ਅੱਜ ਹੀ ਅੰਮ੍ਰਿਤਸਰ ਤੋਂ ਸਾਨੂੰ ਫੋਨ ਆ ਰਹੇ ਸੀ, ਸਾਨੂੰ ਵੀ ਚੋਕਰ ਚਾਹੀਦਾ ਹੈ, ਫੀਡ ਚਾਹੀਦੀ ਹੈ, ਤਾਂ ਜੋ ਸਾਰਾ ਜਿਹੜੀ ਸਮੱਗਰੀ ਹੈ ਜਿੱਥੇ ਜਿੱਥੇ ਜ਼ਰੂਰਤਮੰਦ ਹੈ ਉਹ ਸਾਡੇ ਲੋਕਾਂ ਕੋਲੇ ਪਹੁੰਚਦੀ ਰਹੇ। ਸੋ ਇਹ ਸਾਰਾ ਜਿਹੜਾ ਉਪਰਾਲਾ ਅੱਜ ਕਾਂਗਰਸ ਪਾਰਟੀ ਨੇ ਕੀਤਾ, ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਬੇਹੱਦ, ਸਰਕਾਰ ਪੈਸੇ ਵੀ ਲਾ ਦਿੰਦੀ ਹੈ, ਲੋਕ ਵੀ ਰਾਹਤ ਜੁੜਦੇ ਹੈ, ਕਾਂਗਰਸ ਨੇ ਦੇ ਲੀਡਰ ਸਾਹਿਬਾਨਾਂ ਨੇ ਗਾਂਹ ਵੱਧ ਕੇ ਆਪਦਾ ਆਪਦਾ ਯੋਗਦਾਨ ਪਾਇਆ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਲੁਧਿਆਣਾ ਲੋਕ ਸਭਾ 'ਚ ਹਜੇ ਉਨੀ ਮਾਰ ਨਹੀਂ ਹੈ, ਜ਼ਰੂਰਤ ਨਹੀਂ ਹੈ, ਲੇਕਿਨ ਸਾਨੂੰ ਹੋਰ ਵੀ ਹੋਵੇ ਤਾਂ ਅਸੀਂ ਸਾਰੇ ਜਾਣੇ ਰਲ ਮਿਲ ਕੇ ਤਿਆਰ ਹੈ Punjab ਦੇ ਵਾਸਤੇ, ਪੰਜਾਬੀਅਤ ਵਾਸਤੇ, Punjab ਦੀ ਇਸ ਧਰਤੀ ਵਾਸਤੇ, ਕਿਉਂਕਿ ਪੰਜਾਬੀਆਂ ਦਾ ਇਹ ਵਿਰਸਾ ਹੈ, ਕਿਸੇ ਨੂੰ ਉਹਨਾਂ ਨੇ ਭੁੱਖਾ ਨਹੀਂ ਸੌਣ ਦਿੱਤਾ, ਕਿਸੇ ਨੂੰ ਛੱਤ ਤੋਂ ਬਿਨਾਂ ਨਹੀਂ ਸੌਣ ਦਿੱਤਾ। ਸੋ ਬੇਸ਼ੱਕ ਆਫਤ ਆਈ ਹੈ, ਲੇਕਿਨ ਪੂਰਾ Punjab ਇਸ ਸਮੇਂ ਡਟ ਕੇ ਨਾਲ ਖੜਾ ਹੈ। ਔਰ ਜਿੱਥੇ ਭਾਈ ਸਰਕਾਰ ਨੂੰ ਵੀ ਲੋੜ ਹੈ ਸਾਡੀ, ਅਸੀਂ ਹਾਜ਼ਰ ਹੈ, ਜਿੱਥੇ ਉਹਨਾਂ ਤੋਂ ਵੱਸ ਨਹੀਂ ਚੱਲਦਾ। ਇਹ ਬਾਕੀ ਜਿਹੜਾ ਨੁਕਤਾਚੀਨੀ ਦਾ ਪ੍ਰੋਗਰਾਮ ਹੈ ਕਿਸੇ ਬਾਰੇ ਦੱਸਣ ਦਾ, ਉਹ ਫਲੱਡ ਤੋਂ ਬਾਅਦ ਗੱਲ ਕਰਾਂਗੇ ਕਿ ਇਹ ਕਿਉਂ ਹੋਇਆ, ਇਹ ਰੋਕਿਆ ਜਾ ਸਕਦਾ ਸੀ, ਇਹ ਘੱਟ ਨੁਕਸਾਨ ਹੋਣਾ ਸੀ, ਉਹ ਸਾਰੀਆਂ ਚਰਚਾਵਾਂ ਬਾਅਦ ਚ ਕਰਾਂਗੇ। ਦੇਖੋ, ਰਾਹੁਲ ਗਾਂਧੀ ਨੇ ਰਾਹੁਲ ਗਾਂਧੀ ਨੇ ਚਿੰਤਾ ਜ਼ਾਹਿਰ ਕੀਤੀ, ਟਵੀਟ ਕੀਤਾ Punjab ਦੇ ਪ੍ਰਤੀ, Punjab ਦੇ ਪ੍ਰਤੀ ਵੀਡੀਓ ਬਣਾ ਕੇ ਪਾਇਆ ਔਰ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਪੈਕੇਜ ਮੰਗਿਆ। ਹਾਲਾਂਕਿ ਆਪਣੇ ਵਾਸਤੇ ਕਦੇ ਕੁਝ ਨਹੀਂ ਮੰਗਿਆ, ਪੈਕੇਜ ਮੰਗਿਆ Punjab ਵਾਸਤੇ। ਔਰ ਆਉਣ ਦਾ ਜਿੱਥੋਂ ਤੱਕ ਸਵਾਲ ਹੈ, ਕਿਉਂਕਿ ਹੁਣੇ ਹੁਣੇ ਯਾਤਰਾ ਕਰਕੇ ਆਏ ਹੈ ਰਾਹੁਲ ਗਾਂਧੀ, ਇਸ ਬਾਰੇ ਕੋਈ ਗੱਲ ਨਹੀਂ ਹੋਈ। ਭੂਪੇਸ਼ ਬਘੇਲ ਜੀ, ਕਿਉਂਕਿ ਜੰਮੂ 'ਚ ਵੀ ਬਾੜ ਹੈ, ਉੱਤਰਾਖੰਡ 'ਚ ਵੀ ਹੈ, ਹਿਮਾਚਲ 'ਚ ਵੀ ਹੈ, ਭੂਪੇਸ਼ ਬਘੇਲ ਜੀ ਪੰਜ ਤਰੀਕ ਨੂੰ ਆ ਰਹੇ ਨੇ ਅੰਮ੍ਰਿਤਸਰ ਸਾਹਿਬ ਵਿਖੇ ਤੇ ਪੰਜ ਨੂੰ, ਛੇ ਨੂੰ, ਸੱਤ ਨੂੰ ਉਹ ਹੜ੍ਹ ਪ੍ਰਭਾਵਿਤ ਜਿਹੜੀਆਂ ਵੀ ਥਾਵਾਂ ਹੈ ਉਹਨਾਂ ਦਾ ਦੌਰਾ ਕਰਨਗੇ ਤੇ ਜਿਹੜੀ ਵੀ ਕੋਈ ਰਾਹੁਲ ਜੀ ਨੂੰ ਇਨਫੋਰਮੇਸ਼ਨ ਦੇਣੀ ਹੈ ਜਾਂ ਸੁਭਾਵਿਕ ਮਦਦ ਹੈ, ਉਹ ਨਾਲ ਨਾਲ ਇੱਥੇ ਦੌਰਾ ਕਰਕੇ ਜਿਹੜੀ ਉਹ ਦੇਖਣਗੇ। ਇਹਦੇ ਨਾਲ ਨਾਲ ਸਾਡੇ ਸਾਰੇ ਸੀਨੀਅਰ ਲੀਡਰ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਜੀ ਹੈ, ਚਾਹੇ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਹੈ, ਚਾਹੇ ਉਹ ਗੁਰਦਾਸਪੁਰ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਹੈ, ਹੋਰ ਬਹੁਤ ਸਾਰੇ ਲੀਡਰ ਸਾਡੇ ਪ੍ਰਗਟ ਜੀ, ਹੋਰ ਬਥੇਰੇ ਜਿੰਨੇ ਵੀ ਲੋਕ ਹੈ, ਉਹ ਸਭ ਲੋਕ ਰਾਹਤ ਦੇ ਵਿੱਚ ਸਰਕਾਰੀਆ ਸਾਹਿਬ ਹੈ, ਔਜਲਾ ਸਾਹਿਬ ਹੈ, ਅਜਨਾਲਾ ਸਾਹਿਬ ਹੈ, ਇਹ ਸਾਰੇ ਜੁੜੇ ਹੋਏ ਹੈ, ਲੱਗੇ ਹੋਏ ਆਪਣੇ ਆਪਣੇ ਹਲਕੇ ਦੇ ਵਿੱਚ।